ਉਰੇ ਘੱਗਰ ਦਰਿਆ ਦੇਖਣ ਆਏ ਸੀਗੇ ਤੁਸੀਂ, ਕੀ ਹੋ ਗਿਆ?
ਬਸ 11 ਗੁਰਾਂ ਦੇ ਪਾਣੀ ਆਇਆ ਵਾ ਜੀ ਹੁਣ ਤੇ। ਅਸਮਾਨ ਦੇ ਰਾਤ ਨੂੰ ਪਾਣੀ ਨਾ ਵਧਿਆ ਜੀ, ਫਿਰ ਤੋਂ ਪਾਣੀ ਤੋਂ ਘੱਟ ਜਾਊਗਾ। ਜੇ ਕਿਤੇ ਸੌ ਰਾਤ ਨੂੰ ਪਾਣੀ ਵੱਧ ਗਿਆ ਤਾਂ ਖਤਰੇ ਦੀ ਨਿਸ਼ਾਨੀ ਹੈਗੀ ਹੈ ਜੀ।
ਨਹੀਂ, ਜਿਸ ਤਰ੍ਹਾਂ ਕਹਿ ਰਹੇ ਨੇ ਕਿ 16 ਫੁੱਟ ਤੇ ਪਾਣੀ ਜਾਏਗਾ, ਹੁਣ 11 ਫੁੱਟ ਤੇ ਹੈ ਪਾਣੀ, ਹੈ ਨਾ?
11 ਫੁੱਟ ਤੇ, ਹੁਣ 16 ਫੁੱਟ ਤੇ ਪਾਣੀ ਜਾਏਗਾ ਜੀ, 17 ਤੇ ਵੀ ਜਾ ਸਕਦਾ ਜੀ, ਵੱਧ ਸਕਦਾ।
ਡਰ ਹੈਗਾ?
ਡਰ ਹੈਗਾ ਜੀ, ਹਾਂ।
ਬਿਲਕੁਲ, ਲੋਕਾਂ 'ਚ ਹਜੇ ਡਰ ਵੀ ਹੈਗਾ ਕਿਉਂਕਿ ਹਜੇ 11 ਫੁੱਟ ਤੇ ਪਾਣੀ ਚੱਲ ਰਿਹਾ ਤੇ ਲਗਾਤਾਰ ਲੋਕ ਜਦੋਂ ਤੋਂ ਪਟਿਆਲਾ ਪ੍ਰਸ਼ਾਸਨ ਨੇ Alert ਜਾਰੀ ਕੀਤਾ ਹੈ ਤਾਂ ਉਦੋਂ ਤੋਂ ਹੀ ਲੋਕ ਜਿਹੜੇ ਪਿੰਡਾਂ ਦੇ ਨੇ ਉਹ ਇਸ ਜਗ੍ਹਾ ਦੇ ਉੱਪਰ ਪਹੁੰਚ ਰਹੇ ਨੇ।
9 ਫੁੱਟ ਤੇ ਸੀ, ਹੁਣ 11 ਤੇ ਪਹੁੰਚ ਗਏ।
2 ਫੁੱਟ ਵੱਧ ਗਿਆ।
2 ਫੁੱਟ ਆ ਜੀ, 1 ਵਜੇ ਆਇਆ ਮੈਂ।
ਜਿਸ ਤਰ੍ਹਾਂ ਕਹਿ ਰਿਹਾ ਪ੍ਰਸ਼ਾਸਨ, ਹੁਣ ਡੀਸੀ ਪਟਿਆਲਾ ਆਏ ਸੀ ਪ੍ਰੀਤੀ ਯਾਦਵ, ਉਹ ਕਹਿੰਦੇ 16 ਫੁੱਟ ਤੇ ਪਾਣੀ ਜਾਏਗਾ, 17 ਵੀ ਹੋ ਸਕਦਾ ਹੈ ਨਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ। ਇਸ ਵਕਤ ਘੱਗਰ ਦਰਿਆ ਦੇ ਪੁਲ ਦੇ ਉੱਪਰ ਮੌਜੂਦ ਹਾਂ, ਜਿੱਥੇ 15 ਪਿੰਡਾਂ ਦੇ ਵਿੱਚ ਪਟਿਆਲਾ ਪ੍ਰਸ਼ਾਸਨ ਦੀ ਤਰਫ ਤੋਂ Alert ਜਾਰੀ ਕੀਤਾ ਗਿਆ ਹੈ ਅਤੇ ਪਿੰਡਾਂ ਦੇ ਵਿੱਚ ਇਹ Alert ਜਾਰੀ ਕੀਤਾ ਗਿਆ ਹੈ ਕਿ ਤੁਸੀਂ ਆਪਣਾ ਧਿਆਨ ਰੱਖੋ, ਕਿਸੇ ਵੇਲੇ ਵੀ ਪਾਣੀ ਜਿਹੜਾ ਪਿੰਡਾਂ ਦੇ ਵਿੱਚ ਦਾਖਲ ਹੋ ਸਕਦਾ ਹੈ। ਡੀਸੀ ਪਟਿਆਲਾ ਪ੍ਰੀਤੀ ਯਾਦਵ ਜਿਹੜੇ ਨੇ Alert ਜਾਰੀ ਹੋਣ ਤੋਂ ਬਾਅਦ ਪਿੰਡਾਂ ਦੇ ਵਿੱਚ ਪਹੁੰਚੇ ਸੀਗੇ, ਘੱਗਰ ਦਰਿਆ ਦੇ ਪੁਲ ਦੇ ਉੱਪਰ ਪਹੁੰਚੇ ਸੀ। ਜਿਨ੍ਹਾਂ ਪਿੰਡਾਂ ਦੇ ਵਿੱਚ Alert ਜਾਰੀ ਕੀਤਾ ਗਿਆ ਸੀਗਾ ਉੱਥੇ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ। ਤਸਵੀਰਾਂ ਘੱਗਰ ਦਰਿਆ ਦੇ ਪੁਲ ਦੇ ਉੱਪਰੋਂ ਦੀ ਦਿਖਾ ਰਹੇ ਹਾਂ, ਜਿੱਥੇ ਜੀਸੀਬੀ ਮਸ਼ੀਨਾਂ ਜਿਹੜੀਆਂ ਨੇ ਪ੍ਰਸ਼ਾਸਨ ਨੇ ਮੰਗਵਾ ਲਿੱਤੀਆਂ ਨੇ ਕਿਉਂਕਿ Alert ਜਿਹੜਾ ਇਸ ਪਿੰਡਾਂ ਦੇ ਵਿੱਚ ਜਾਰੀ ਕੀਤਾ ਗਿਆ ਤੇ ਮਿੱਟੀ ਦੀ ਬੋਰੀਆਂ ਜਿਹੜੀਆਂ ਨੇ ਭਰ ਭਰ ਕੇ ਇੱਥੇ ਲਗਾ ਦਿੱਤੀਆਂ ਨੇ। ਤਾਂ ਡੀਸੀ ਪਟਿਆਲਾ ਪ੍ਰੀਤੀ ਯਾਦਵ ਹੁਣੀ ਜਿਹੜੇ ਇਸ ਜਗ੍ਹਾ ਦੇ ਉੱਪਰ ਪਹੁੰਚੇ ਸੀ ਅਤੇ ਪਿੰਡ ਦੇ ਲੋਕਾਂ ਦੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਗਈ ਹੈ। ਤਾਂ ਤਸਵੀਰ ਜਿਹੜੀ ਹੈ ਘੱਗਰ ਦਰਿਆ ਦੇ ਪੁਲ ਦੇ ਉੱਪਰੋਂ ਦੀ ਦਿਖਾ ਰਹੇ ਹਾਂ, ਜਿੱਥੇ ਟਰਾਲੀਆਂ ਤੁਸੀਂ ਦੇਖੋਗੇ ਭਰ ਭਰ ਕੇ ਇੱਥੇ ਮੰਗਵਾਈਆਂ ਗਈਆਂ ਬੰਨ ਲਗਾਉਣ ਦੇ ਲਈ, ਕਿਉਂਕਿ ਜਿਸ ਤਰ੍ਹਾਂ 70,000 ਕਿਊਸਿਕ ਟਨ ਜਿਹੜਾ ਪਾਣੀ ਹੈ ਘੱਗਰ ਦਰਿਆ ਦੇ ਵਿੱਚ ਸੁਖਨਾ ਲੇਕ ਤੋਂ ਜਿਹੜਾ ਛੱਡਿਆ ਗਿਆ ਸੀਗਾ, ਜਿਸ ਤੋਂ ਬਾਅਦ 15 ਪਿੰਡਾਂ ਦੇ ਵਿੱਚ ਪਟਿਆਲਾ ਪ੍ਰਸ਼ਾਸਨ ਨੇ Alert ਜਾਰੀ ਕੀਤਾ ਗਿਆ ਸੀਗਾ। ਜਿੱਥੇ ਘੱਗਰ ਦਰਿਆ ਦੇ ਨਾਲ ਵਸਦੇ ਹੋਏ ਪਿੰਡਾਂ ਦੇ ਵਿੱਚ Alert ਜਾਰੀ ਹੋਇਆ ਸੀਗਾ, ਤਾਂ ਉੱਥੇ ਹੀ ਪਿੰਡਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਪਟਿਆਲਾ ਤੋਂ ਡੀਸੀ ਪ੍ਰੀਤੀ ਯਾਦਵ ਅਤੇ ਐਸਡੀਐਮ ਜਿਹੜੇ ਨੇ ਉਰੇ ਪਹੁੰਚੇ ਸੀ ਘੱਗਰ ਦਰਿਆ ਦੇ ਪੁਲ ਦੇ ਉੱਪਰ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਹੁਣ ਉਰੇ ਲੋਕਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਪ੍ਰੀਤੀ ਯਾਦਵ ਹੋਣਾ ਨੇ jagbani ਦੇ ਨਾਲ ਗੱਲਬਾਤ ਕੀਤੀ ਸੀ ਅਤੇ ਜਾਣਕਾਰੀ ਦਿੱਤੀ ਸੀਗੀ ਕਿ ਕਿਸੇ ਤੇ ਖਤਰੇ ਦੀ ਜਿਹੜੀ ਹੈ ਕੀ ਡਰਨ ਦੀ ਲੋੜ ਜਿਹੜੀ ਹੈ ਉਹ ਨਹੀਂ ਹੈਗੀ, ਲੋਕਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਲੇਕਿਨ Alert ਜਿਹੜਾ ਫਿਰ ਵੀ ਜਿਹੜਾ ਪ੍ਰਸ਼ਾਸਨ ਨੇ ਜਾਰੀ ਕੀਤਾ ਸੀਗਾ, 15 ਪਿੰਡਾਂ ਦੇ ਵਿੱਚ ਜਿਹੜਾ ਇਹ Alert ਹੈ ਉਹ ਜਾਰੀ ਕੀਤਾ ਗਿਆ। ਤਾਂ ਤਸਵੀਰ ਜਿਹੜੀ ਹੈ ਘੱਗਰ ਦਰਿਆ ਤੋਂ ਦਿਖਾ ਰਹੇ ਹਾਂ। ਘੱਗਰ ਦਰਿਆ ਦੇ ਵਿੱਚ ਇਸ ਵਕਤ ਪਾਣੀ ਦਾ ਪੱਧਰ ਜਿਹੜਾ 11 ਫੁੱਟ ਤੇ ਚੱਲ ਰਿਹਾ ਤੇ ਜਿਸ ਤਰ੍ਹਾਂ ਡੀਸੀ ਪਟਿਆਲਾ ਦੇ ਦੱਸਣ ਮੁਤਾਬਕ ਕਿ ਰਾਤ ਤੱਕ ਜਿਹੜਾ ਪਾਣੀ ਦਾ ਪੱਧਰ ਹੈ 15 ਤੋਂ 16 ਫੁੱਟ ਤੱਕ ਜਾ ਸਕਦਾ ਹੈ। ਤਾਂ ਕਾਫੀ ਕਹਿ ਸਕਦੇ ਹਾਂ ਕਿ ਪਿੰਡਾਂ ਦੇ ਵਿੱਚ ਇੰਤਜ਼ਾਮ ਜਿਹੜੇ ਨੇ ਪਟਿਆਲਾ ਪ੍ਰਸ਼ਾਸਨ ਨੇ ਕੀਤੇ ਨੇ। ਲੇਕਿਨ ਇਹ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ ਕਿ ਉਰੇ ਮਿੱਟੀ ਦੀ ਬੋਰੀਆਂ ਜਿਹੜੀਆਂ ਨੇ ਉਹ ਭਰੀਆਂ ਜਾ ਰਹੀਆਂ ਨੇ ਉਰੇ ਭਰ ਕੇ ਰੱਖੀਆਂ ਗਈਆਂ ਨੇ ਬੰਨ ਲਗਾਉਣ ਦੇ ਲਈ, ਲੇਕਿਨ ਹਾਲੇ ਤੱਕ ਜਿਹੜਾ ਖਤਰੇ ਤੋਂ ਨਿਸ਼ਾਨ ਤੋਂ ਜਿਹੜਾ ਪਾਣੀ ਹੈ ਉਹ ਨੀਚੇ ਹੈ। 11 ਫੁੱਟ ਤੇ ਜਿਹੜਾ ਪਾਣੀ ਹੈ ਉਹ ਚੱਲ ਰਿਹਾ ਹੈ। ਤਾਂ ਜਿਸ ਤਰ੍ਹਾਂ ਪ੍ਰਸ਼ਾਸਨ ਦੇ ਦੱਸਣ ਮੁਤਾਬਕ ਕਿ ਰਾਤ ਤੱਕ ਜਿਹੜਾ ਪਾਣੀ ਦਾ ਪੱਧਰ ਹੈ ਉਹ 15 ਤੋਂ 16 ਫੁੱਟ ਤੱਕ ਜਾ ਸਕਦਾ ਹੈ, ਜਿਸ ਕਰਕੇ ਪਿੰਡ ਦੇ ਲੋਕਾਂ ਨੂੰ ਅਲਰਟ ਰਹਿਣ ਦੇ ਲਈ ਉਹ ਕਿਹਾ ਗਿਆ ਹੈ। ਤਾਂ ਇਹ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਉਰੇ ਬੰਨ ਲਗਾਉਣ ਦੇ ਲਈ ਮਿੱਟੀ ਦੀ ਬੋਰੀਆਂ ਜਿਹੜੀਆਂ ਨੇ ਭਰ ਭਰ ਕੇ ਰੱਖੀਆਂ ਗਈਆਂ ਨੇ ਪ੍ਰਸ਼ਾਸਨ ਦੀ ਤਰਫ ਤੋਂ ਪਿੰਡ ਦੇ ਲੋਕਾਂ ਵੱਲੋਂ। ਤਾਂ ਉਰੇ ਕਾਫੀ ਇੰਤਜ਼ਾਮ ਜਿਹੜੇ ਨੇ ਪ੍ਰਸ਼ਾਸਨ ਨੇ ਕੀਤੇ ਹੋਏ ਨੇ। ਤਾਂ ਇਹ ਤਸਵੀਰ ਦੇਖ ਰਹੇ ਹੋ ਕਿ ਪਿਛਲੀ ਵਾਰੀ ਜਦੋਂ ਘੱਗਰ ਚੜ੍ਹਿਆ ਸੀਗਾ ਸਾਲ 2023 ਦੇ ਵਿੱਚ, ਤਾਂ ਉਦੋਂ ਕਈ ਪਿੰਡਾਂ ਨੂੰ ਜਿਹੜਾ ਕਾਫੀ ਵੱਡਾ ਨੁਕਸਾਨ ਜਿਹੜਾ ਇਸ ਘੱਗਰ ਨੇ ਪਹੁੰਚਾਇਆ ਸੀਗਾ। ਕਈ ਫਸਲਾਂ ਜਿਹੜੀਆਂ ਨੁਕਸਾਨੀਆਂ ਗਈਆਂ ਸੀ, ਲਿੰਕ ਰੋਡ ਟੁੱਟੇ ਸੀਗੇ। ਹਾਲੇ ਤੱਕ ਉਹ ਸਦਮੇ 'ਚ ਜਿਹੜਾ ਪ੍ਰਸ਼ਾਸਨ ਬਾਹਰ ਨਹੀਂ ਆਇਆ ਸੀਗਾ ਕਿ ਹੁਣ ਇਹ ਫਿਰ ਤੋਂ ਜਿਹੜਾ ਘੱਗਰ ਹੈ ਉਫਾਨ ਤੇ ਚੱਲਣ ਦੀ ਤਿਆਰੀ ਕਰ ਰਿਹਾ ਤੇ ਸੁਖਨਾ ਲੇਕ ਤੋਂ ਜਿਹੜਾ ਪਾਣੀ ਹੈ ਉਹ ਛੱਡਿਆ ਜਾ ਰਿਹਾ। ਤਾਂ ਤਸਵੀਰ ਜਿਹੜੀ ਹੈ ਦੂਸਰੇ ਪਾਸੇ ਦੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਉਰੇ ਘੱਗਰ ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ। ਤਾਂ ਕਾਫੀ ਕੁਝ ਇੰਤਜ਼ਾਮ ਜਿਹੜਾ ਪ੍ਰਸ਼ਾਸਨ ਹੈ ਉਹ ਆਪਣੇ ਪੱਧਰ ਦੇ ਉੱਪਰ ਕਰਦਾ ਹੋਇਆ ਨਜ਼ਰ ਆ ਰਿਹਾ। ਲੇਕਿਨ ਹੁਣ ਜਿਹੜਾ ਤਸਵੀਰ ਜਿਹੜੀ ਹੈ ਘੱਗਰ ਦਰਿਆ ਦੀ ਦਿਖਾਵਾਂਗੇ ਕਿ ਜਿੱਥੇ 11 ਫੁੱਟ ਤੇ ਜਿਹੜਾ ਪਾਣੀ ਹੈ ਉਹ ਘੱਗਰ ਦਰਿਆ ਦੇ ਵਿੱਚ ਚੱਲ ਰਿਹਾ। ਤਾਂ ਇੰਤਜ਼ਾਮ ਜਿਹੜੇ ਨੇ ਪਟਿਆਲਾ ਪ੍ਰਸ਼ਾਸਨ ਨੇ ਇਸ ਜਗ੍ਹਾ ਦੇ ਉੱਪਰ ਕੀਤੇ ਹੋਏ ਨੇ, ਲੇਕਿਨ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਵੀ ਹੈ ਕਿਉਂਕਿ 11 ਫੁੱਟ ਤੇ ਇਸ ਵਕਤ ਘੱਗਰ ਦਰਿਆ ਦਾ ਜਿਹੜਾ ਪਾਣੀ ਹੈ ਉਹ ਚੱਲ ਰਿਹਾ। ਤਾਂ ਇਹ ਤਸਵੀਰ ਤੁਸੀਂ ਦੇਖੋਗੇ ਕਿ ਉਰੇ ਬੰਨ ਲਗਾਉਣ ਦੇ ਲਈ ਮਿੱਟੀ ਦੀ ਬੋਰੀਆਂ ਜਿਹੜੀਆਂ ਨੇ ਉਹ ਲਿਆਂਦੀਆਂ ਗਈਆਂ ਨੇ, ਭਰ ਭਰ ਕੇ ਜਿਹੜੀਆਂ ਰੱਖੀਆਂ ਗਈਆਂ ਨੇ। ਹੁਣ ਘੱਗਰ ਦਰਿਆ ਦੇ ਵੱਲ ਚੱਲਦੇ ਹਾਂ, ਉੱਥੇ ਦੀ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾਵਾਂਗੇ ਕਿ ਉਰੇ ਕਾਫੀ ਕੁਝ ਇੰਤਜ਼ਾਮ ਜਿਹੜੇ ਨੇ ਪਿੰਡ ਦੇ ਲੋਕ ਆਪਣੇ ਪੱਧਰ ਦੇ ਉੱਪਰ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖੋ ਕਿ ਉਰੇ ਮਿੱਟੀ ਦੀ ਬੋਰੀਆਂ ਜਿਹੜੀਆਂ ਹਰ ਪਾਸੇ ਭਰ ਭਰ ਕੇ ਰੱਖੀਆਂ ਹੋਈਆਂ ਨੇ ਕਿ ਜੇਕਰ ਕਿਤੇ ਵੀ ਕੋਈ ਬੰਨ ਟੁੱਟਦਾ ਹੈ ਤਾਂ ਉੱਥੇ ਇਹ ਮਿੱਟੀ ਦੀ ਬੋਰੀਆਂ ਭਰ ਭਰ ਕੇ ਰੱਖੀਆਂ ਜਾਣਗੀਆਂ। ਤੇ ਲੋਕ ਜਿਹੜੇ ਨੇ ਲਗਾਤਾਰ ਜਦੋਂ ਦਾ ਅਲਰਟ ਜਾਰੀ ਹੋਇਆ ਉਦੋਂ ਤੋਂ ਹੀ ਘੱਗਰ ਦਰਿਆ ਦੇ ਪੁਲ ਦੇ ਉੱਪਰ ਪਹੁੰਚ ਰਹੇ ਨੇ, ਉਰੇ ਆ ਕੇ ਦੇਖ ਰਹੇ ਨੇ ਕਿ ਕਿਸ ਤਰ੍ਹਾਂ ਪਾਣੀ ਚੱਲ ਰਿਹਾ। ਉਰੇ ਘੱਗਰ ਦਰਿਆ ਦੇਖਣ ਆਏ ਸੀਗੇ ਤੁਸੀਂ, ਕੀ ਹੋਇਆ?
ਬਸ 11 ਗੁਰਾਂ ਦੇ ਪਾਣੀ ਆਇਆ ਵਾ ਜੀ ਹੁਣ ਤੇ।
ਹੈਂ?
ਸਮਾਂ ਦੇ ਰਾਤ ਨੂੰ ਪਾਣੀ ਨਾ ਵਧਿਆ ਜੀ, ਫਿਰ ਤੋਂ ਪਾਣੀ ਤੋਂ ਘੱਟ ਜਾਊਗਾ। ਜੇ ਕਿਤੇ ਸੌ ਰਾਤ ਨੂੰ ਪਾਣੀ ਵੱਧ ਗਿਆ ਫਿਰ ਤਾਂ ਖਤਰੇ ਦੀ ਨਿਸ਼ਾਨੀ ਹੈਗੀ ਹੈ ਜੀ।
ਨਹੀਂ, ਜਿਸ ਤਰ੍ਹਾਂ ਕਹਿ ਰਹੇ ਨੇ ਕਿ 16 ਫੁੱਟ ਤੇ ਪਾਣੀ ਜਾਏਗਾ, ਹੁਣ 11 ਫੁੱਟ ਤੇ ਹੈ ਪਾਣੀ, ਹੈ ਨਾ?
11 ਫੁੱਟ ਤੇ ਆ 11 ਫੁੱਟ ਤੇ ਹੁਣ 16 ਫੁੱਟ ਤੇ ਪਾਣੀ ਜਾਏਗਾ ਜੀ। 17 ਤੇ ਵੀ ਜਾ ਸਕਦਾ ਜੀ, ਵੱਧ ਸਕਦਾ।
ਡਰ ਹੈਗਾ?
ਡਰ ਹੈਗਾ ਜੀ, ਹਾਂ।
ਕਿੰਨਾ ਫਿਰ?
ਕਾਫੀ ਡਰ ਹੈ ਜੀ। ਜੇ ਪੁਲ ਟੁੱਟ ਕੇ ਜੇ ਪਾਣੀ ਵੱਧ ਗਿਆ ਫਿਰ ਤਾਂ ਅੱਗੇ ਪਿੰਡ ਵਾਲੇ ਪਿੰਡ ਹਟਾ ਦੂਗਾ ਇਹ। ਪੀਰੇ ਪਿੰਡਾਂ ਵਾਲੇ ਕੰਮ ਹੀ ਵੜ ਗਿਆ ਪਾਣੀ ਪਰਾ, ਚਮੋੜ ਚ ਵੀ ਪਾਣੀ ਵੜ ਗਿਆ ਜੀ। ਇੱਕ ਇੱਧਰ ਛੋਟੇ ਛੋਟੇ ਪਿੰਡਾਂ 'ਚ ਪਾਣੀ ਵੜ ਗਿਆ ਪਰਾ। ਕਿੱਦਾਂ ਜੀ?
ਬਿਲਕੁਲ ਲੋਕਾਂ 'ਚ ਹਜੇ ਡਰ ਵੀ ਹੈਗਾ ਕਿਉਂਕਿ ਹਜੇ 11 ਫੁੱਟ ਤੇ ਪਾਣੀ ਚੱਲ ਰਿਹਾ ਤੇ ਲਗਾਤਾਰ ਲੋਕ ਜਦੋਂ ਤੋਂ ਪਟਿਆਲਾ ਪ੍ਰਸ਼ਾਸਨ ਨੇ ਅਲਰਟ ਜਾਰੀ ਕੀਤਾ ਹੈ ਤਾਂ ਉਦੋਂ ਤੋਂ ਹੀ ਲੋਕ ਜਿਹੜੇ ਪਿੰਡਾਂ ਦੇ ਨੇ ਉਹ ਇਸ ਜਗ੍ਹਾ ਦੇ ਉੱਪਰ ਪਹੁੰਚ ਰਹੇ ਨੇ ਤੇ ਘੱਗਰ ਦਰਿਆ ਦੇ ਉੱਪਰ। ਤੁਸੀਂ ਘੱਗਰ ਤੇ ਆਏ ਸੀਗੇ ਜੀ, ਅਲਰਟ ਜਾਰੀ ਕੀਤਾ ਗਿਆ ਹੈ, ਦੇਖਣ ਲਈ ਆਏ ਸੀ ਪਾਣੀ?
ਹਾਂਜੀ। ਹਾਂ, ਘੱਗਰ ਵੇਖਣ 9 ਵਜੇ ਆਇਆ ਹੈ ਜੀ। 9 ਫੁੱਟ ਤੇ ਹੀ, ਹੁਣ 11 ਤੇ ਪਹੁੰਚ ਗਏ।
2 ਫੁੱਟ ਵੱਧ ਗਿਆ।
2 ਫੁੱਟ ਆ ਗਿਆ। 1 ਵਜੇ ਆਇਆ ਮੈਂ।
ਜਿਸ ਤਰ੍ਹਾਂ ਕਹਿ ਰਿਹਾ ਪ੍ਰਸ਼ਾਸਨ, ਹੁਣ ਡੀਸੀ ਪਟਿਆਲਾ ਆਏ ਸੀ ਪ੍ਰੀਤੀ ਯਾਦਵ, ਉਹ ਕਹਿੰਦੇ 16 ਫੁੱਟ ਤੇ ਪਾਣੀ ਜਾਏਗਾ, 17 ਵੀ ਹੋ ਸਕਦਾ ਹੈ ਨਾ।
ਪਾਣੀ ਤੇ ਬਚਾਅ ਨਾਲੇ ਨਾਲੇ ਕਰਕੇ ਬਚਾਈ ਰਹੇਗਾ, ਨਾਲੇ ਕਰਕੇ ਨਾ ਬਚਾਅ ਖਾਲੀ ਹੈ।
ਕਿੰਨਾ ਕਿੰਨਾ ਕੁ ਡਰ ਹੈਗਾ ਵੀ ਜਿਸ ਤਰ੍ਹਾਂ?
ਉਹ ਜਿਹਨਾਂ 25 ਦਰਾਂ ਹੁੰਦੇ ਨੇ ਨਾ, ਉਹ ਖਾਲੀ ਹੈ, ਉਹਦੇ ਕਰਕੇ ਬਚਾ ਰਹਿ ਜਾਏਗਾ।
ਜੇ 25 ਦਰਿਆ 'ਚ ਫਿਰ ਖਤਰਾ ਹੁੰਦਾ ਸੀ।
ਹਾਂ, ਦਰਿਆ 'ਚ ਉਤਰ ਜਾਂਦਾ ਫਿਰ।
ਜੇ 25 ਦਰਿਆ।
ਹਾਂ।
25 ਦਰਿਆ ਜਾਂਦਾ ਫਿਰ ਖਤਰਾ ਹੈ।
ਮਤਲਬ ਹੁਣ ਵੀ ਜਿਸ ਤਰ੍ਹਾਂ ਕਹਿ ਰਹੇ 15-16 ਫੁੱਟ ਜਾਏਗਾ ਘੱਗਰ, ਨੁਕਸਾਨ ਕਿੰਨਾ ਕੁ ਹੋਣਾ?
ਕੋਈ ਕੁਝ ਨਹੀਂ ਹੁੰਦਾ। ਫਿਰ ਤਾਂ ਨੁਕਸਾਨ ਹੋਏਗਾ ਹੀ, ਜੇ 16-17 ਫੁੱਟ ਪਾਣੀ ਜਾਏਗਾ ਉੱਪਰ, ਫਿਰ ਤਾਂ ਨੁਕਸਾਨ ਹੋਏਗਾ ਨਹੀਂ।
14 ਤੱਕ ਰਹੇਗਾ ਫਿਰ ਨਹੀਂ ਹੁੰਦਾ। 14 ਤੱਕ ਰਹੇ ਫਿਰ ਨਹੀਂ ਹੁੰਦਾ, 14 ਪਾਰ ਹੋਗਾ ਫਿਰ ਹੋਏਗਾ, ਉਹ ਤੋਂ ਪਹਿਲਾਂ ਨਹੀਂ।
ਬਿਲਕੁਲ, ਘੱਗਰ ਦਰਿਆ ਦੇਖਣ ਲਈ ਆਏ ਸੀ ਬਈ?
ਹਾਂਜੀ, ਉੱਪਰ ਤੱਕ ਆਇਆ ਵਾ ਹੈਗਾ, ਉੱਪਰ ਤੱਕ।
ਹੈ?
ਉੱਪਰ ਤੱਕ ਆਇਆ ਵਾ।
ਡਰ ਵੀ ਹੈ ਵੀ ਘਰਾਂ ਦੇ ਘਰ ਉੱਜੜ ਜਾਂਦੇ ਨੇ ਨਾ, ਬੜਾ ਮੁਸ਼ਕਿਲ ਆ ਬਸਣਾ ਬਾਅਦ ਚੋਂ।
ਬੜਾ ਬੜਾ ਮੁਸ਼ਕਲ ਹੈ ਜੀ, ਬੜਾ ਮੁਸ਼ਕਲ। ਬਰਸਾਤ ਪਈ 2 ਦਿਨ, ਮੈਂ ਕਹਿਣਾ ਅੰਬਾਲੇ ਤੱਕ ਆ ਜਾਊਗਾ ਪਾਣੀ।
ਜਿਸ ਤਰ੍ਹਾਂ ਕਹਿ ਰਹੇ ਨੇ ਹੁਣ 11 ਫੁੱਟ ਤੇ ਆਣਾ ਪਾਣੀ, ਕਹਿੰਦੇ ਸਵੇਰੇ 9 ਵਜੇ ਜਿਹੜਾ ਸੀਗਾ, 9-10 ਵਜੇ 9 ਫੁੱਟ ਤੇ ਪਾਣੀ ਸੀਗਾ ਉਦੋਂ ਹਨਾ, ਹੁਣ 2 ਫੁੱਟ ਵੱਧ ਗਿਆ। ਪ੍ਰਸ਼ਾਸਨ ਕਹਿ ਕੇ ਗਿਆ ਵੀ 16-17 ਫੁੱਟ ਤੱਕ ਵੀ ਜਾਏਗਾ ਰਾਤੀ ਪਾਣੀ ਇਹ।
ਜਾ ਸਕਦਾ ਜੀ, ਜਾ ਸਕਦਾ ਗਾ।
ਫਿਰ ਕਿੰਨੇ ਕੁ ਪਿੰਡ ਤਬਾਹ ਕਰੇਗਾ?
ਕਰ ਦੋ ਜੀ ਵਾਧੂ, ਹੁਣ ਲਵੇ ਲਾਉਣੇ ਵਾਧੂ ਪੈਂਦੇ ਨੇ ਜੀ ਫਾਲਤੂ।
ਤੁਹਾਡੇ ਪਿੰਡ 'ਚ ਵੀ Alert ਜਾਰੀ ਕੀਤਾ ਪ੍ਰਸ਼ਾਸਨ ਨੇ?
ਕਰਿਆ ਬਈ, ਕਰਿਆ।
ਕਿਹੜਾ ਪਿੰਡ ਆਪਣਾ?
ਬਿਲਕੁਲ ਜੀ, ਘਨੌਰ।
ਘਨੌਰ 'ਚ।
ਕਰਿਆ ਵਾ।
ਤੇ ਬਿਲਕੁਲ ਤੁਸੀਂ ਦੇਖ ਰਹੇ ਹੋ, ਜਦੋਂ ਪ੍ਰਸ਼ਾਸਨ ਨੇ Alert ਜਾਰੀ ਕੀਤਾ ਹੈ ਤਾਂ ਉਸ ਵੇਲੇ ਤੋਂ ਹੀ ਲੋਕ ਜਿਹੜੇ ਨੇ ਉਹ ਘੱਗਰ ਦਰਿਆ ਦੇ ਉੱਪਰ ਪਹੁੰਚ ਕੇ ਪਾਣੀ ਦੇਖ ਰਹੇ ਨੇ ਕਿ ਉਹਨਾਂ ਦੇ ਸਾਹ ਸੁੱਕੇ ਪਏ ਨੇ ਕਿ ਕਿੰਨਾ ਕੁ ਪਾਣੀ ਜਿਹੜਾ ਵੱਧ ਰਿਹਾ। ਸਵੇਰੇ 9 ਫੁੱਟ ਤੇ ਪਾਣੀ ਸੀਗਾ, ਹੁਣ 11 ਫੁੱਟ ਤੱਕ ਜਿਹੜਾ ਪਾਣੀ ਹੈ ਉਹ ਪਹੁੰਚ ਚੁੱਕਿਆ ਹੈ। 11 ਫੁੱਟ ਤੋਂ ਵੀ ਜਿਹੜਾ ਪਾਣੀ ਹੈ ਉਹ ਪਾਰ ਹੋ ਰਿਹਾ ਹੈ। ਪ੍ਰਸ਼ਾਸਨ ਨੇ ਕਿਹਾ ਹੈ ਕਿ ਰਾਤ 8-9 ਵਜੇ ਤੱਕ ਜਿਹੜਾ 16-17 ਫੁੱਟ ਤੱਕ ਪਾਣੀ ਜਿਹੜਾ ਹੈ ਉਹ ਜਾਏਗਾ। ਤਾਂ ਜੇਕਰ 16-17 ਫੁੱਟ ਤੱਕ ਪਾਣੀ ਜਾਏਗਾ ਤਾਂ ਉਦੋਂ ਕਾਫੀ ਨੁਕਸਾਨ ਜਿਹੜਾ ਪਿੰਡਾਂ ਦਾ ਹੋਵੇਗਾ। ਜਿਸ ਤਰ੍ਹਾਂ 15 ਪਿੰਡਾਂ ਦੇ ਵਿੱਚ ਪ੍ਰਸ਼ਾਸਨ ਨੇ Alert ਜਾਰੀ ਕੀਤਾ ਹੈ, ਤਾਂ ਜਿਸ ਤਰ੍ਹਾਂ ਲੋਕਾਂ ਨੇ ਕਿਹਾ ਹੈ ਕਿ ਜੇਕਰ 25 ਦਰਿਆ ਨਾਲ ਪਾਣੀ ਆਉਂਦਾ ਘੱਗਰ ਦਰਿਆ ਦੇ ਵਿੱਚ ਤਾਂ ਫਿਰ ਕਾਫੀ ਵੱਡਾ ਨੁਕਸਾਨ ਹੋਣਾ ਸੀਗਾ। ਹਾਲੇ ਥੋੜ੍ਹਾ ਜਿਹਾ ਨੁਕਸਾਨ ਸਾਂਭਿਆ ਵੀ ਜਾਵੇਗਾ, ਲੇਕਿਨ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਜਦੋਂ ਤੋਂ Alert ਜਾਰੀ ਹੋਇਆ, ਜਦੋਂ ਤੋਂ ਪਾਣੀ ਘੱਗਰ ਦਰਿਆ ਦੇ ਵਿੱਚ ਛੱਡਿਆ ਗਿਆ, ਉਦੋਂ ਤੋਂ ਹੀ ਪਿੰਡਾਂ ਦੇ ਲੋਕ ਜਿਹੜੇ ਨੇ ਘੱਗਰ ਦਰਿਆ ਦੇ ਉੱਪਰ ਪਹੁੰਚ ਰਹੇ ਨੇ, ਆ ਕੇ ਉਰੇ ਪਾਣੀ ਦਾ ਪੱਧਰ ਦੇਖ ਰਹੇ ਨੇ। ਲੇਕਿਨ ਉਰੇ ਜੇਕਰ ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਕਹਿੰਦਾ ਹੈ ਕਿ ਭਾਈ ਡਰਨ ਦੀ ਲੋੜ ਨਹੀਂ ਹੈਗੀ, ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਲੇਕਿਨ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਇਸ ਵਕਤ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਹੈ ਉਹ 11 ਫੁੱਟ ਤੇ ਚੱਲਦਾ ਪਿਆ ਤੇ ਰਾਤ ਤੱਕ ਜਿਹੜਾ 8-9 ਵਜੇ ਤੱਕ ਪੱਧਰ ਦੱਸਿਆ ਜਾ ਰਿਹਾ ਕਿ 15-16 ਫੁੱਟ ਤੱਕ ਜਿਹੜਾ ਜਾ ਸਕਦਾ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਉਰੇ ਪਿੰਡਾਂ ਦੇ ਲੋਕ ਜਿਹੜੇ ਨੇ ਉਹ ਪਹੁੰਚ ਰਹੇ ਨੇ, ਲਗਾਤਾਰ ਇੱਥੇ ਆ ਕੇ ਪਾਣੀ ਦਾ ਪੱਧਰ ਦੇਖ ਰਹੇ ਨੇ ਕਿ ਕਿੰਨੇ ਫੁੱਟ ਤੱਕ ਪਾਣੀ ਜਾ ਰਿਹਾ। ਇਹ 11 ਫੁੱਟ ਤੱਕ ਪਾਣੀ ਹੈ ਜੀ ਹੁਣ?
ਹਾਂਜੀ, 11 ਫੁੱਟ, 11 ਵਜੇ ਫੁੱਟ ਹੈ ਜੀ, 11 ਵਜੇ ਪੂਰਾ। ਹਾਂ ਜੀ, ਹੁਣ।
ਸਵੇਰੇ ਕਿੰਨੇ ਫੁੱਟ ਸੀਗਾ?
ਸਵੇਰੇ 5 ਤਾਂ ਜੀ, ਜਦੋਂ ਅਸੀਂ ਆਏ ਉਰੇ, ਸਵੇਰੇ 5 ਫੁੱਟ ਤੀ।
ਮਤਲਬ ਇੱਕੋ ਦਮ ਹੀ ਵਧਿਆ ਪਾਣੀ?
ਨਹੀਂ, ਹੌਲੀ ਹੌਲੀ ਵੱਧਦਾ ਜੀ ਹੁਣ। ਹਾਂ ਜੀ, ਹਾਂ।
ਜਿਸ ਤਰ੍ਹਾਂ ਪ੍ਰਸ਼ਾਸਨ ਕਹਿ ਰਿਹਾ ਹੈ ਕਿ 15-16 ਫੁੱਟ ਤੱਕ ਪਾਣੀ ਜਾਏਗਾ, ਜੇਕਰ ਇੰਨਾ ਪਾਣੀ ਹੁੰਦਾ ਹੈ ਘੱਗਰ ਦੇ ਵਿੱਚ ਤਾਂ ਕਿਸ ਤਰ੍ਹਾਂ ਦਾ ਨੁਕਸਾਨ ਜਿਹੜਾ ਪਿੰਡਾਂ ਨੂੰ ਝੱਲਣਾ ਪਏਗਾ ਉਰੇ?
ਜਿਹੜਾ ਹੁਣ ਪਹਿਲਾਂ ਜੀ 16-17 ਫੁੱਟ ਤੇ, ਇਸ ਸਾਈਡ ਦੇ ਉੱਪਰ ਨੂੰ ਜਾਂਦਾ ਥੋੜ੍ਹਾ ਪਾਣੀ 17 ਫੁੱਟ ਤੇ। ਹੁਣ ਥੱਲੇ ਲੇਵਲ ਆ।
ਹੁਣ ਜ਼ਿਆਦਾ ਨਹੀਂ ਉਰੇ ਖਤਰਾ ਨਹੀਂ ਹੈਗਾ ਮਤਲਬ ਉਰੇ ਜ਼ਿਆਦਾ।
ਜੇ ਕਿ 16-17 ਫੁੱਟ ਪਾਣੀ ਹੁੰਦਾ ਫਿਰ?
ਫੇਰ ਤਾਂ ਪਿੰਡਾਂ 'ਚ ਉੱਡ ਜਾਂਦਾ ਸਾਰੇ, ਬੜੇ ਸਰਾਲਾ ਹੋ ਗਿਆ ਇੱਧਰ ਸਾਰੇ ਪਿੰਡਾਂ 'ਚ, ਫਿਰ ਬੰਨ੍ਹ ਵੀ ਟੁੱਟ ਜਾਂਦੇ ਹੋਰ। ਪਰ ਹੁਣ ਠੀਕ ਕੰਟਰੋਲ ਆ ਪਾਣੀ।
ਆਪਣਾ ਪਿੰਡ ਕਿਹੜਾ ਹੈ?
ਲਾਛੜੂ ਖੁਰਦ ਆਪਣਾ।
Alert ਜਾਰੀ ਹੋਇਆ ਪਿਆ ਆਪਣੇ ਪਿੰਡ 'ਚ ਵੀ, ਹੈ ਨਾ?
ਹਾਂ ਜੀ, ਸਾਰੇ ਸਰਪੰਚਾਂ ਨੇ ਕਿਹਾ ਹੋਇਆ ਵੀ ਆਪਣਾ ਸਮਾਨ ਤਿਆਰ ਰੱਖੋ, ਸਭ ਬੰਨ੍ਹ ਬੁੰਨ ਕੇ।
ਘਰ ਦੇ ਵਿੱਚ ਕਿਸ ਤਰ੍ਹਾਂ ਦੇ ਇੰਤਜ਼ਾਮ ਤੁਸੀਂ ਕੀਤੇ ਨੇ ਹੜ੍ਹਾਂ ਤੋਂ ਬਚਣ ਦੇ ਲਈ, ਜੇਕਰ ਪਾਣੀ ਵੱਧਦਾ ਹੈ?
ਮਤਲਬ ਆਪਣੇ ਪਹਿਲੇ ਆਪਾਂ ਨੇ ਕਮੀ ਕਰੀ ਹੋਈ ਹੈ, ਜਿਸ ਤਰ੍ਹਾਂ ਕਣਕ ਨੂੰ ਉੱਪਰ ਚੜ੍ਹਾਤੀ ਪਹਿਲਾਂ, ਜਦ ਕਣਕਾਂ ਵੱਢੀ ਦੀਆਂ ਸੀ, ਪਹਿਲੇ ਪਤਾ ਹੁੰਦਾ ਵੀ ਪਾਣੀ ਪੂਣੀ ਆਉਂਦਾ ਕਈ ਵਾਰੀ, ਡੰਗਰ ਡੁੰਗਰਾਂ ਦੇ ਪ੍ਰਬੰਧ ਕਰੇ ਹੋਏ ਨੇ ਇਹ ਤਾਂ ਸਾਰੇ, ਪਰ
ਖਤਰਾ ਤਾਂ ਹੈਗਾ ਨਾ ਜੀ?
ਖਤਰਾ ਹੈਗਾ, ਰਾਤ ਨੂੰ ਪਤਾ ਲੱਗੇ ਹੁਣ 1-2 ਵਜੇ।
ਡੀਸੀ ਪਟਿਆਲਾ ਕਹਿੰਦੇ ਕਿ ਭਈ ਰਾਤ 8-9 ਵਜੇ ਤੱਕ ਪਾਣੀ ਜਿਹੜਾ ਉਹ 15-16 ਫੁੱਟ ਤੱਕ ਜਾਏਗਾ।
ਹਾਂ, ਜਾ ਸਕਦਾ ਜੀ, ਇਹ ਪਿੱਛੋਂ ਹੋਰ ਆ ਗਿਆ ਪਾਣੀ, ਜਿਵੇਂ ਕਹਿੰਦੇ ਤਿੰਨ ਗੇਟ ਹੋਰ ਖੋਲ੍ਹਣੇ ਪਿੱਛੇ, ਉਹ ਆ ਸਕਦਾ ਜ਼ਿਆਦਾ ਪਾਣੀ। ਹੁਣ ਅਸੀਂ ਰਾਤ ਨੂੰ ਸੋ ਨਹੀਂ ਨਾ ਸਕਦੇ, ਅਸੀਂ ਪਹਿਰਾ ਰੱਖਾਂਗੇ।
ਤਾਂ ਹੀ ਦੇਖਣ ਆਏ ਹੋ ਤੁਸੀਂ?
ਹਾਂਜੀ ਹਾਂ, ਅਸੀਂ ਸਾਡਾ ਤੀਸਰਾ ਗੇੜਾ ਹੋ ਗਿਆ ਉਰੇ।
ਤੀਜਾ ਗੇੜਾ ਮਾਰ
ਹਾਂ ਜੀ, ਮਾਰ ਕੇ, ਹਾਂ ਜੀ ਹਾਂ।
ਬਿਲਕੁਲ, ਤਸਵੀਰ ਤੁਸੀਂ ਦੇਖ ਰਹੇ ਹੋ ਕਿ 70,000 ਕਿਊਸਿਕ ਟਨ ਜਿਹੜਾ ਪਾਣੀ ਹੈ ਘੱਗਰ ਦਰਿਆ ਦੇ ਵਿੱਚ ਸੁਖਨਾ ਲੇਕ ਤੋਂ ਛੱਡਿਆ ਗਿਆ ਹੈ। ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਬਰਸਾਤ ਪੈ ਰਹੀ ਹੈ ਤਾਂ ਉਸ ਤੋਂ ਬਾਅਦ ਸੁਖਨਾ ਲੇਕ ਤੇ ਜਿਹੜੇ ਸਾਰੇ ਗੇਟ, ਜਿਹੜੇ ਫਲੱਡ ਗੇਟ ਸੀਗੇ, ਉਹ ਖੋਲ੍ਹੇ ਗਏ ਸੀ ਅਤੇ ਘੱਗਰ ਦਰਿਆ ਦੇ ਵਿੱਚ ਪਾਣੀ ਜਿਹੜਾ ਉਹ 70,000 ਕਿਊਸਿਕ ਟਨ ਜਿਹੜਾ ਉਹ ਛੱਡਿਆ ਗਿਆ ਸੀਗਾ, ਜਿਸ ਤੋਂ ਬਾਅਦ ਘੱਗਰ ਦਰਿਆ ਦਾ ਪੱਧਰ ਤੁਸੀਂ ਦੇਖ ਪਾ ਰਹੇ ਹੋ ਕਿ ਸਵੇਰੇ ਜਿਹੜਾ ਕਾਫੀ ਘੱਟ ਪੱਧਰ ਸੀਗਾ ਇਸ ਪਾਣੀ ਦਾ, ਲੇਕਿਨ ਹੁਣ ਜਿਹੜਾ ਹੌਲੀ ਹੌਲੀ ਪਾਣੀ ਵੱਧ ਰਿਹਾ ਹੈ। 11 ਫੁੱਟ ਤੱਕ ਜਿਹੜਾ ਹੈ ਘੱਗਰ ਦਰਿਆ ਦਾ ਪੱਧਰ ਹੈ ਉਹ ਪਹੁੰਚ ਚੁੱਕਿਆ ਹੈ। 11 ਫੁੱਟ ਤੱਕ ਜਿਹੜਾ ਪਾਣੀ ਦਾ ਪੱਧਰ ਹੈ ਉਹ ਵੱਧ ਚੁੱਕਿਆ ਹੈ ਇਸ ਘੱਗਰ ਦਰਿਆ ਦੇ ਵਿੱਚ, ਲੇਕਿਨ ਰਾਤ ਤੱਕ ਜਿਹੜਾ ਕਿਹਾ ਜਾ ਰਿਹਾ ਪ੍ਰਸ਼ਾਸਨ ਵੱਲੋਂ ਕਿ 15-16 ਫੁੱਟ ਤੱਕ ਜਿਹੜਾ ਇਸ ਪਾਣੀ ਦਾ ਪੱਧਰ ਹੈ ਉਹ ਜਾਵੇਗਾ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਘੱਗਰ ਦਰਿਆ ਦੀ ਕਿ ਜਿਹੜਾ ਹੁਣ ਕੰਢੇ ਤੱਕ ਜਿਹੜਾ ਪਾਣੀ ਹੈ ਉਹ ਲੱਗਣਾ ਸ਼ੁਰੂ ਹੋ ਚੁੱਕਿਆ ਤੇ ਹੌਲੀ ਹੌਲੀ ਪਾਣੀ ਜਿਹੜਾ ਹੈ ਉਹ ਵੱਧ ਰਿਹਾ ਘੱਗਰ ਦਰਿਆ ਦੇ ਵਿੱਚ। ਲਗਾਤਾਰ ਪਾਣੀ ਜਿਹੜਾ ਪਿਛਲੇ ਪਾਸੇ ਤੋਂ, ਸੁਖਨਾ ਲੇਕ ਤੋਂ ਜਿਹੜਾ ਉਹ ਆ ਰਿਹਾ ਇਸ ਘੱਗਰ ਦਰਿਆ ਦੇ ਵਿੱਚ ਅਤੇ ਪਾਣੀ ਲਗਾਤਾਰ ਜਿਹੜਾ ਆਪਣਾ ਰੰਗ ਦਿਖਾਉਂਦਾ ਹੋਇਆ ਨਜ਼ਰ ਆ ਰਿਹਾ ਤੇ ਪਿੰਡਾਂ ਦੇ ਵਿੱਚ ਕਾਫੀ Alert ਜਿਹੜੇ ਜਾਰੀ ਕੀਤੇ ਗਏ ਨੇ ਪ੍ਰਸ਼ਾਸਨ ਦੀ ਤਰਫ ਤੋਂ ਅਤੇ ਕਿਹਾ ਗਿਆ ਹੈ ਕਿ ਤੁਸੀਂ ਆਪਣਾ ਬਚਾਅ ਕਰੋ। ਜੇਕਰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਖਤਰਾ ਹੁੰਦਾ ਹੈ ਤਾਂ ਪਟਿਆਲਾ ਪ੍ਰਸ਼ਾਸਨ ਵੱਲੋਂ ਹੈਲਪਲਾਈਨ ਨੰਬਰ ਵੀ ਜਿਹੜਾ ਉਹ ਜਾਰੀ ਕੀਤਾ ਗਿਆ, ਤਾਂ ਉਸ ਨੰਬਰ ਦੇ ਉੱਪਰ ਸੰਪਰਕ ਕੀਤਾ ਜਾ ਸਕਦਾ ਹੈ ਤੇ ਪਟਿਆਲਾ ਪ੍ਰਸ਼ਾਸਨ ਦੀ ਤਰਫ ਤੋਂ ਇੰਤਜ਼ਾਮ ਜਿਹੜੇ ਨੇ ਉਹ ਪੁਖਤਾ ਕੀਤੇ ਗਏ ਨੇ। ਤਾਂ ਇਹ ਘੱਗਰ ਦਰਿਆ ਦਾ ਪੁਲ ਹੈ ਜਿਹੜਾ ਤੁਸੀਂ ਤਸਵੀਰ ਦੇਖ ਪਾ ਰਹੇ ਹੋ ਕਿ ਜਿਸ ਪੁਲ ਦੇ ਉੱਪਰ ਲੋਕ ਜਿਹੜੇ ਨੇ ਲਗਾਤਾਰ ਪਹੁੰਚ ਰਹੇ ਨੇ ਅਤੇ ਆ ਕੇ ਪਾਣੀ ਦਾ ਪੱਧਰ ਦੇਖ ਰਹੇ ਨੇ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ ਵੀ ਹੈ ਕਿ ਜੇਕਰ ਇਸ ਵਾਰ ਘੱਗਰ ਨੇ ਮਾਰ ਕੀਤੀ ਤਾਂ ਕਾਫੀ ਵੱਡਾ ਨੁਕਸਾਨ ਜਿਹੜਾ ਹੈ ਉਹ ਉਰੇ ਨਾਲ ਵਸਦੇ ਪਿੰਡਾਂ ਦਾ ਹੋਵੇਗਾ ਤੇ ਪੂਰੇ ਪਿੰਡ ਦੇ ਪਿੰਡ ਜਿਹੜੇ ਨੇ ਇਸ ਘੱਗਰ ਦੀ ਮਾਰ ਹੇਠਾਂ ਤਬਾਹ ਹੋ ਜਾਣਗੇ। ਤਾਂ ਉਸੇ ਡਰ ਕਰਕੇ ਲੋਕ ਜਿਹੜੇ ਲਗਾਤਾਰ ਘੱਗਰ ਦਰਿਆ ਦੇ ਉੱਪਰ ਪਹੁੰਚ ਰਹੇ ਨੇ ਅਤੇ ਘੱਗਰ ਦਰਿਆ ਦੇ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਦੇਖਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਪਿਛਲੀ ਵਾਰੀ ਜਦੋਂ ਹੜ੍ਹ ਆਏ ਸੀਗੇ ਤਾਂ ਉਸ ਵੇਲੇ ਕਾਫੀ ਨੁਕਸਾਨ ਜਿਹੜਾ ਇਸ ਘੱਗਰ ਦਰਿਆ ਨੇ ਲੋਕਾਂ ਦਾ ਕੀਤਾ ਸੀਗਾ, ਜਿਸ ਦੀ ਭਰਪਾਈ ਵੀ ਹਾਲੇ ਤੱਕ ਜਿਹੜੇ ਲੋਕ ਨੇ, ਪਿੰਡ ਨੇ, ਉਹ ਕਰ ਨਹੀਂ ਪਾਏ ਹੈਗੇ। ਲੇਕਿਨ ਹੁਣ ਦੂਜੀ ਵਾਰੀ ਫਿਰ ਤੋਂ ਘੱਗਰ ਦਰਿਆ ਜਿਹੜਾ ਉਹ ਚੜ੍ਹ ਰਿਹਾ ਹੈ, ਪਾਣੀ ਦਾ ਪੱਧਰ ਜਿਹੜਾ ਲਗਾਤਾਰ ਵੱਧ ਰਿਹਾ ਹੈ, ਤਾਂ ਜਿਸ ਕਰਕੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਜਿਹੜਾ ਉਹ ਕਾਫੀ ਵੇਖਣ ਨੂੰ ਮਿਲ ਰਿਹਾ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਘੱਗਰ ਦਰਿਆ ਦੇ ਵਿੱਚ ਲਗਾਤਾਰ ਪਾਣੀ ਜਿਹੜਾ ਉਹ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ। 11 ਫੁੱਟ ਤੋਂ ਪਾਰ ਜਿਹੜਾ ਪਾਣੀ ਦਾ ਪੱਧਰ ਹੈ ਉਹ ਦੇਖਦੇ ਹੀ ਦੇਖਦੇ ਹੋ ਚੁੱਕਿਆ। ਤਾਂ ਹੁਣ ਰਾਤ ਤੱਕ ਜਿਹੜਾ 15-16 ਫੁੱਟ ਤੱਕ ਜਿਹੜਾ ਪਾਣੀ ਦਾ ਪੱਧਰ ਹੈ ਉਹ ਜਾਵੇਗਾ। ਤਾਂ ਦੂਰ ਤੱਕ ਦੀ ਤਸਵੀਰ ਮੈਂ ਕਹਾਂਗਾ ਕਿ ਦਿਖਾਈ ਜਾਵੇ ਕਿ ਜਿਸ ਤਰ੍ਹਾਂ ਪਾਣੀ ਅੱਗੇ ਅੱਗੇ ਨੂੰ ਜਾ ਰਿਹਾ ਹੈ ਤਾਂ ਉਹ ਪਿੰਡਾਂ ਦੇ ਕਿਨਾਰਿਆਂ ਦੇ ਉੱਪਰ ਲੱਗਦਾ ਹੋਇਆ ਨਜ਼ਰ ਆ ਰਿਹਾ ਤੇ ਕਈ ਪਿੰਡਾਂ ਨੂੰ ਜਿਹੜੀ ਇਸ ਦੀ ਮਾਰ ਹੈ ਉਹ ਪਾਣੀ ਦੀ, ਜੇਕਰ ਰਾਤ ਤੱਕ ਪਾਣੀ 15-16 ਫੁੱਟ ਤੱਕ ਜਾਏਗਾ ਤਾਂ ਕਾਫੀ ਪਿੰਡਾਂ ਨੂੰ ਜਿਹੜੀ ਇਸ ਦੀ ਮਾਰ ਹੈ ਉਹ ਝੱਲਣੀ ਪਏਗੀ। ਜਿਸ ਤਰ੍ਹਾਂ ਪਟਿਆਲਾ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ, ਡਰਨ ਦੀ ਕੋਈ ਲੋੜ ਨਹੀਂ ਹੈਗੀ, ਲੇਕਿਨ ਜਿਸ ਤਰ੍ਹਾਂ ਪਾਣੀ ਦਾ ਪੱਧਰ ਵੱਧ ਰਿਹਾ ਹੈ ਤਾਂ ਲੋਕਾਂ ਦੇ ਮਨਾਂ ਦੇ ਵਿੱਚ ਡਰ ਹੈ ਉਹ ਦੇਖਣ ਨੂੰ ਮਿਲ ਰਿਹਾ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਪਾਣੀ 15-16 ਫੁੱਟ ਤੋਂ ਪਾਰ ਹੋਇਆ ਤਾਂ ਕਾਫੀ ਵੱਡਾ ਨੁਕਸਾਨ ਜਿਹੜਾ ਇਸ ਵਾਰ ਫਿਰ ਤੋਂ ਪਿੰਡ ਦੇ ਲੋਕਾਂ ਨੂੰ ਇਸ ਦਾ ਝੱਲਣਾ ਪਵੇਗਾ। ਤਾਂ ਇਹ ਤਸਵੀਰ ਤੁਸੀਂ ਦੇਖੀ ਹੈ ਘੱਗਰ ਦਰਿਆ ਦੀ, ਕੀ ਕੁਝ ਹਕੀਕਤ ਹੈ ਉਹ ਤੁਹਾਨੂੰ ਦਿਖਾਉਣ ਦੀ ਜਿਹੜੀ ਇਸ ਘੱਗਰ ਦਰਿਆ ਤੋਂ ਜਿਹੜੀ ਹੈ ਉਹ ਕੋਸ਼ਿਸ਼ ਹੈ ਉਹ ਕੀਤੀ ਹੈ। ਤਾਂ ਇਸ ਦੀ ਤਸਵੀਰ ਤੁਸੀਂ ਦੇਖੀ ਹੈ। ਤਾਂ ਲੋਕਾਂ ਨੂੰ ਅਸੀਂ ਵੀ ਕਵਾਂਗੇ ਕਿ ਤੁਸੀਂ ਆਪਣਾ ਬਚਾਅ ਕਰੋ, ਆਪਣਾ ਧਿਆਨ ਰੱਖੋ। ਜਿਸ ਤਰ੍ਹਾਂ ਪਾਣੀ ਦਾ ਪੱਧਰ ਵੱਧ ਰਿਹਾ, ਪਟਿਆਲਾ ਪ੍ਰਸ਼ਾਸਨ ਨੇ ਵੀ ਇਸ ਦੇ ਬਾਰੇ ਜਾਣਕਾਰੀ ਦਿੱਤੀ ਹੈ ਕਿ 15-16 ਫੁੱਟ ਤੱਕ ਪੱਧਰ ਜਾਏਗਾ। ਜੇਕਰ ਤੁਹਾਡੇ ਪਿੰਡਾਂ ਦੇ ਵਿੱਚ ਪਾਣੀ ਆਉਂਦਾ ਤਾਂ ਹੈਲਪਲਾਈਨ ਨੰਬਰ ਜਿਹੜਾ ਪਟਿਆਲਾ ਪ੍ਰਸ਼ਾਸਨ ਦੀ ਤਰਫ ਤੋਂ ਜਾਰੀ ਕੀਤਾ ਗਿਆ। ਇਸ ਵਕਤ ਜਿਹੜਾ 11 ਫੁੱਟ ਤੋਂ ਪਾਰ ਜਿਹੜਾ ਪਾਣੀ ਦਾ ਪੱਧਰ ਹੈ ਘੱਗਰ ਦਰਿਆ ਦੇ ਵਿੱਚ ਉਹ ਜਾ ਚੁੱਕਿਆ। ਰਾਤ ਤੱਕ ਜਿਹੜਾ 15-16 ਫੁੱਟ ਤੱਕ ਪਾਣੀ ਦਾ ਪੱਧਰ ਜਾਏਗਾ ਤੇ ਕਾਫੀ ਵੱਡਾ ਨੁਕਸਾਨ ਜਿਹੜਾ ਆਸੇ-ਪਾਸੇ ਦੇ ਪਿੰਡਾਂ ਦਾ ਉਹ ਦੇਖਣ ਨੂੰ ਮਿਲੇਗਾ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਘੱਗਰ ਦਰਿਆ।